Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਪਾਰਸ ਚੌਹਾਨ ਤੇ ਮੇਰੇ ਨਾਲ ਸੋਨੂ ਸਿੰਘ। ਬਟਾਲਾ ਕਲੱਬ ਦੀ ਨਵੀਂ ਟੀਮ ਨੇ ਮਨਾਈ ਬਟਾਲਾ ਕਲੱਬ ਦੀ ਸਾਲਗਿਰਾ। ਇੱਕ ਸਾਲ ਪੂਰਾ ਹੋਣ ਤੇ ਬਟਾਲਾ ਕਲੱਬ ਦੇ ਮੈਂਬਰਾਂ ਨੇ ਜਨਰਲ ਸੈਕਟਰੀ ਸ਼੍ਰੀ ਰਜੀਵ ਵਿਗ ਦੀ ਅਗਵਾਈ 'ਚ ਕੇਕ ਕੱਟ ਕੇ ਮਨਾਇਆ ਬਟਾਲੇ ਦੀ ਸ਼ਾਨ ਬਟਾਲਾ ਕਲੱਬ ਦੀ Happy Anniversary. ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਚੁਣੇ ਗਏ ਬਟਾਲਾ ਕਲੱਬ ਦੇ ਜਨਰਲ ਸੈਕਟਰੀ ਸ਼੍ਰੀ ਰਜੀਵ ਵਿਗ ਜੀ, ਜੋ ਕਿ ਇੰਨੇ ਐਨਰਜੈਟਿਕ ਹਨ ਕਿ ਜਿਸ ਚੀਜ਼ ਦੇ ਮਗਰ ਪੈ ਜਾਣ, ਉਸ ਨੂੰ ਸਫਲ ਕਰਕੇ ਹੀ ਛੱਡਦੇ ਹਨ, ਜਿਸ ਦੀ ਮਿਸਾਲ ਹੈ ਬਟਾਲੇ ਦਾ ਬਟਾਲਾ ਕਲੱਬ। ਅੱਜ ਸਥਾਨਕ ਬਟਾਲਾ ਕਲੱਬ ਵਿਖੇ ਬਟਾਲਾ ਕਲੱਬ ਦੇ ਸਾਰੇ ਮੈਂਬਰਾਂ ਵੱਲੋਂ ਜਿੱਥੇ ਸ਼੍ਰੀ ਰਜੀਵ ਵਿਗ ਅਤੇ ਉਹਨਾਂ ਦੀ ਟੀਮ ਨੂੰ ਬਟਾਲਾ ਕਲੱਬ ਨੂੰ ਫੈਮਿਲੀ ਕਲੱਬ ਬਣਾਉਣ 'ਚ ਵਧਾਈ ਦਿੱਤੀ, ਉੱਥੇ ਹੀ ਕੇਕ ਕੱਟ ਕੇ ਇੱਕ ਦੂਸਰੇ ਦਾ ਮੂੰਹ ਮਿੱਠਾ ਵੀ ਕਰਵਾਇਆ ਗਿਆ। ਇਹ ਵਾਕਈ ਦੇਖਣਯੋਗ ਹੈ ਕਿ ਬਟਾਲਾ ਕਲੱਬ, ਜੋ ਕਿ ਅੰਗਰੇਜ਼ਾਂ ਦੇ ਸਮੇਂ ਦਾ ਬਣਿਆ ਹੋਇਆ ਸੀ, ਜਿਸ ਵਿੱਚ ਅੱਜ ਦੇ ਸਮੇਂ ਵਿੱਚ ਕੋਈ ਵੀ ਜਾਣਾ ਪਸੰਦ ਨਹੀਂ ਸੀ ਕਰਦਾ, ਪਰ ਸ਼੍ਰੀ ਰਜੀਵ ਵਿਗ ਜੀ ਨੇ ਐਸਾ ਜਾਦੂ ਕੀਤਾ ਕਿ ਹੁਣ ਉੱਥੇ ਆਪਣਾ ਵੀ ਕੋਈ ਵੀ ਫੰਕਸ਼ਨ ਕਰਵਾਉਣ ਲਈ ਪਹਿਲਾਂ ਹੀ ਐਡਵਾਂਸ 'ਚ ਬੁਕਿੰਗ ਕਰਵਾਉਣੀ ਪੈਂਦੀ ਹੈ। ਰੋਜ਼ ਰਾਤ ਨੂੰ ਬਟਾਲਾ ਕਲੱਬ 'ਚ ਲੱਗੀ ਰਹਿੰਦੀ ਹੈ ਬਟਾਲਾ ਦੇ ਪਰਿਵਾਰਾਂ ਦੀ ਭੀੜ, ਕਿਉਂਕਿ ਬਟਾਲਾ ਕਲੱਬ ਹੁਣ ਕਿਸੇ ਫਾਈਵ ਸਟਾਰ ਹੋਟਲ ਤੋਂ ਘੱਟ ਨਹੀਂ। Fully air conditioner room, five star ਵਰਗੇ ਵਾਸ਼ਰੂਮ, ਸੈਵਨ ਸਟਾਰ ਹੋਟਲ ਦੇ ਤਜਰਬੇਕਾਰ ਸ਼ੈਫ, ਜੋ ਆਪਣੇ ਖਾਣੇ ਦੇ ਬਿਹਤਰੀਨ ਸਵਾਦ ਨਾਲ ਲੋਕਾਂ ਦਾ ਰਸ਼ ਨਹੀਂ ਟੁੱਟਣ ਦਿੰਦੇ। ਅੱਜ ਦੇ ਇਸ ਵਡਭਾਗੇ ਦਿਨ ਤੇ ਬਟਾਲਾ ਕਲੱਬ ਦੇ ਮੈਂਬਰਾਂ ਅਤੇ ਜਨਰਲ ਸੈਕਟਰੀ ਸ਼੍ਰੀ ਰਜੀਵ ਵਿਗ ਜੀ ਨੇ ਕਿਹਾ ਕਿ ਪਹਿਲਾਂ ਤੇ ਮੈਂ ਧੰਨਵਾਦ ਕਰਦਾ ਹਾਂ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦਾ, ਜਿਨ੍ਹਾਂ ਨੇ ਮੈਨੂੰ ਇਹ ਡਿਊਟੀ ਨਿਭਾਉਣ ਦੀ ਸੇਵਾ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਮੈਂ ਵਾਅਦਾ ਕਰਦਾ ਹਾਂ ਤੁਹਾਡੇ ਸਭ ਬਟਾਲਾ ਵਾਸੀਆਂ ਨਾਲ ਕਿ ਬਟਾਲਾ ਕਲੱਬ ਦੀ ਇਹੋ ਜਿਹੀ ਨੁਹਾਰ ਬਦਲ ਦਿਆਂਗਾ ਕਿ ਵੱਡੇ ਵੱਡੇ ਸ਼ਹਿਰਾਂ ਦੀਆਂ ਕਲੱਬਾਂ ਵੀ ਸਾਡੀ ਕਲੱਬ ਬਟਾਲਾ ਕਲੱਬ ਨਾਲ ਐਫੀਲੀਏਸ਼ਨ ਕਰਨਗੀਆਂ। ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀਆਂ ਬਟਾਲਾ ਕਲੱਬ ਦੀਆਂ ਸਾਲਗਿਰਾਂ ਦੀਆਂ ਕੁਝ ਲਾਈਵ ਤਸਵੀਰਾਂ ਤੇ ਇੱਕ ਛੋਟੀ ਜਿਹੀ ਝਲਕ ਤੁਹਾਨੂੰ ਬਟਾਲਾ ਕਲੱਬ ਦੀ ਵੀ ਦਿਖਾਉਂਦੇ ਹਾਂ। ਤੁਸੀਂ ਦੇਖ ਹੀ ਸਕਦੇ ਹੋ ਕਿ ਇਹ ਉਹੀ ਅੰਗਰੇਜ਼ਾਂ ਦੇ ਸਮੇਂ ਦਾ ਬਣਿਆ ਹੋਇਆ ਬਟਾਲਾ ਕਲੱਬ ਹੈ, ਜਿਸ ਨੂੰ ਬਟਾਲਾ ਕਲੱਬ ਦੇ ਜਨਰਲ ਸੈਕਟਰੀ ਸ਼੍ਰੀ ਰਜੀਵ ਵਿਗ ਜੀ ਨੇ ਆਪਣੇ ਸਾਥੀਆਂ ਨਾਲ ਦਿਨ ਰਾਤ ਮਿਹਨਤ ਕਰਕੇ ਇਸ ਦੀ ਲੁੱਕ ਫਾਈਵ ਸਟਾਰ ਹੋਟਲ ਵਰਗੀ ਕਰ ਦਿੱਤੀ ਹੈ। ਸੋ ਅਸੀਂ ਵੀ ਤੁਹਾਨੂੰ ਕਹਾਂਗੇ ਕਿ ਜਿਹੜਾ ਜਿਹੜਾ ਵੀ ਬਟਾਲਾ ਕਲੱਬ 'ਚ ਹਲੇ ਤੱਕ ਨਹੀਂ ਗਿਆ, ਉਹ ਇੱਕ ਵਾਰੀ ਜ਼ਰੂਰ ਜਾਏ। ਆਓ ਸੁਣਦੇ ਹਾਂ ਬਟਾਲਾ ਕਲੱਬ ਦੇ ਮੈਂਬਰਾਂ ਦੀ ਜ਼ੁਬਾਨੀ।
ਸਭ ਤੋਂ ਪਹਿਲਾਂ ਤੇ ਮੈਂ ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਉਤਸਵ ਤੇ ਜਿੱਥੇ ਬਟਾਲਾ ਨਿਵਾਸੀਆਂ ਨੂੰ ਔਰ ਪੰਜਾਬ ਨਿਵਾਸੀਆਂ ਨੂੰ ਵਧਾਈ ਦਿੰਦਾ ਹਾਂ, ਔਰ ਅੱਜ ਸਪੈਸ਼ਲੀ ਤੌਰ ਤੇ ਬਟਾਲਾ ਕਲੱਬ ਦੇ ਵਿੱਚ ਅੱਜ ਬਟਾਲਾ ਕਲੱਬ ਨੂੰ ਨਵੀਂ ਟੀਮ ਨੂੰ ਇੱਕ ਸਾਲ ਪੂਰਾ ਹੋਇਆ, ਜੋ ਅੱਜ ਕਲੱਬ ਦੀ ਜਿਹੜੀ ਐਨੀਵਰਸਰੀ ਹੈ, ਅੱਜ ਮਨਾਉਣ ਵਾਸਤੇ ਸਾਰੇ ਬਟਾਲੇ ਦੇ ਸੀਨੀਅਰ ਸਿਟੀਜ਼ਨ, ਸਾਡੇ ਕਲੱਬ ਦੇ ਸੀਨੀਅਰ ਮੈਂਬਰਸ ਸਭ ਇਕੱਠੇ ਹੋਏ ਸੀ ਔਰ ਅੱਜ ਅਸੀਂ ਕੇਕ ਕੱਟ ਕੇ ਸੈਲੀਬ੍ਰੇਟ ਕੀਤਾ। ਔਰ ਕਲੱਬ ਨੂੰ ਜੋ ਇੱਕ ਸਾਲ ਦੇ ਵਿੱਚ ਜੋ ਸਾਡੇ ਐਨਰਜੈਟਿਕ ਐਮਐਲਏ, ਸਾਡੇ ਊਰਜਾਵਾਨ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਇਹਨਾਂ ਦੀ ਬਣਾਈ ਹੋਈ ਟੀਮ, ਜਿਹੜੇ ਕਿ ਜਨਰਲ ਸੈਕਟਰੀ ਰਜੀਵ ਵਿਗ ਜੀ ਦੀ ਅਗਵਾਈ ਹੇਠ ਜਿਹੜੀ ਬਹੁਤ ਹੀ ਸੁਚੱਜੇ ਤਰੀਕੇ ਦੇ ਨਾਲ ਇਸ ਕਲੱਬ ਦੀ ਨੁਹਾਰ ਬਦਲਣ ਵਾਸਤੇ ਇੱਕ ਸਾਲ ਦੇ ਵਿੱਚ ਬਹੁਤ ਕੁਝ ਬਦਲਾਵ ਲਿਆਂਦਾ ਔਰ ਪੂਰੀ ਇਕਜੁੱਟ ਹੋ ਕੇ ਟੀਮ ਲੱਗੀ ਹੋਈ ਹੈ। ਔਰ ਇਹਨਾਂ ਦੇ ਇੱਕ ਸਾਲ ਦੀ ਜੋ ਕਾਰਗੁਜ਼ਾਰੀ ਹੈ, ਦੇਖ ਕੇ ਸਭ ਜਿੰਨੇ ਵੀ ਕਲੱਬ ਮੈਂਬਰ ਸੀ, ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਔਰ ਇਹਨਾਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਸੀਂ ਜਿਸ ਜਨੂੰਨ ਨਾਲ, ਜਿਸ ਜੋਸ਼ ਦੇ ਨਾਲ ਇੱਕ ਸਾਲ ਕੰਮ ਕੀਤਾ ਹੈ, ਪਰਮਾਤਮਾ ਤੁਹਾਨੂੰ ਹੋਰ ਹੋਰ ਊਰਜਾ ਦੇਵੇ ਔਰ ਇਸ ਕਲੱਬ ਨੂੰ ਇਸ ਮੁਕਾਮ ਦੇ ਉੱਤੇ ਪਹੁੰਚਾ ਦਿਓ ਕਿ ਜਿਹੜੀਆਂ ਦੂਸਰੇ ਸ਼ਹਿਰਾਂ ਦੇ ਵਿੱਚ ਕਲੱਬਾਂ ਹਨ, ਇਸ ਕਲੱਬ ਦੇ ਨਾਲ ਐਫੀਲੀਏਸ਼ਨ ਕਰਾਉਣ ਵਾਸਤੇ ਉਹ ਉਤਸ਼ਾਹਿਤ ਉਤਸ਼ਾਹਿਤ ਹੋਣ ਔਰ ਇਸ ਕਲੱਬ ਦਾ ਨਾਮ ਜਿਹੜਾ ਸਾਡੇ ਹਿੰਦੁਸਤਾਨ ਦੇ ਵਿੱਚ ਇੱਕ ਅੱਛੀ ਕਲੱਬ ਦੇ ਵਿੱਚ ਤਰ੍ਹਾਂ ਜਾਣਿਆ ਜਾਏ। ਸੋ ਮੈਂ ਜਿੱਥੇ ਮੈਂ ਰਜੀਵ ਵਿਗ ਜੀ ਨੂੰ ਵਧਾਈ ਦਿੰਦਾ ਹਾਂ, ਉੱਥੇ ਮੈਂ ਸਾਡੇ ਕਲੱਬ ਦੇ ਸੈਕਟਰੀ ਹਰਵੰਤ ਮਹਾਜਨ ਜੀ ਨੂੰ ਵੀ ਵਧਾਈ ਦਿੰਦਾ ਹਾਂ ਔਰ ਕੈਸ਼ੀਅਰ ਪੁਨੀਤ ਬਾਂਸਲ ਜੀ ਨੂੰ ਵਧਾਈ ਦਿੰਦਾ ਹਾਂ ਔਰ ਤਮਾਮ ਸਾਰੇ ਮੈਂਬਰ ਜਿਹੜੇ ਨੇ, ਉਹ ਵੀ ਵਧਾਈ ਦੇ ਪਾਤਰ ਹਨ, ਜਿਨ੍ਹਾਂ ਨੇ ਇਹਨਾਂ ਦੇ ਨਾਲ ਲੱਗ ਕੇ ਟੀਮ ਨੇ ਇਕਜੁੱਟ ਹੋ ਕੇ ਕਲੱਬ ਦੀ ਨੁਹਾਰ ਬਦਲੀ ਹੈ। ਹਾਂਜੀ, ਦੇਖੋ, ਇਹ ਸਾਰੀ ਐਮਐਲਏ ਸਾਹਿਬ ਦੀ ਟੀਮ ਹੈ ਜਿਹੜੀ ਇਹ ਸਾਰੇ ਅਲੱਗ-ਅਲੱਗ ਖੇਤਰਾਂ ਦੇ ਵਿੱਚ ਕੰਮ ਕਰ ਰਹੀ ਹੈ। ਔਰ ਬਟਾਲਾ ਕਲੱਬ ਜਿਹੜੀ ਹੈ ਸਾਡੀ ਬੜੀ ਇਤਿਹਾਸਿਕ ਕਲੱਬ ਹੈ, ਅੰਗਰੇਜ਼ਾਂ ਦੇ ਟਾਈਮ ਦੀ ਕਲੱਬ ਸੀ, ਜਿੱਥੇ ਕਿ ਲੋਕ ਆਪਣੇ ਬੜੇ ਸ਼ਡਿਊਲ ਜਿਹੜਾ ਬਿਜੀ, ਉਹਦੇ ਵਿੱਚੋਂ ਕੁਝ ਸਮੇਂ ਕੱਢ ਕੇ ਕਲੱਬ ਦੇ ਵਿੱਚ ਐਂਟਰਟੇਨਮੈਂਟ ਕਰਨ ਵਾਸਤੇ ਆਉਂਦੇ ਸੀ। ਔਰ ਜਿਉਂ ਦੇ ਰਜੀਵ ਵਿਗ ਜੀ ਆਏ ਨੇ ਆਪਣਾ ਐਜ ਏ ਜਨਰਲ ਸੈਕਟਰੀ, ਔਰ ਇਹਨਾਂ ਦੀ ਟੀਮ ਨੇ ਆਪਣਾ ਸਾਰਾ ਕੁਝ ਇੱਥੇ ਬਦਲ ਕੇ ਬਕਾਇਦਾ ਇੱਥੇ ਜਿਹੜੇ ਕੈਟਰ ਨੇ, ਬੜੇ ਸਪੈਸ਼ਲ ਫਾਈਵ ਸਟਾਰ ਹੋਟਲਾਂ ਦੇ ਕੈਟਰ ਨੇ ਜਿਹੜੇ ਇੱਥੇ ਆਪਣਾ ਕੰਮ ਕਰ ਰਹੇ ਨੇ। ਬਹੁਤ ਸਾਫ ਸੁਥਰਾ ਖਾਣਾ ਔਰ ਬੜਾ ਅੱਛੀ ਵਿਵਸਥਾ ਵਾ ਇੱਥੇ ਬੈਠਣ ਵਾਸਤੇ। ਇੱਥੇ ਤਾਂ ਕਦੀ ਅਸੀਂ ਕੋਈ ਫੈਮਿਲੀ ਨੂੰ ਲੈ ਕੇ ਆਉਂਦਾ ਕਦੀ ਦੇਖਿਆ ਨਹੀਂ ਸੀ ਔਰ ਜਿਉਂ ਦਾ ਇੱਕ ਸਾਲ ਤੋਂ ਹੀ ਸਾਡੀ ਟਰਮ ਸ਼ੁਰੂ ਹੋਈ ਹੈ ਔਰ ਲੋਕ ਫੈਮਲੀਆਂ ਲੈ ਕੇ ਇੱਥੇ ਬਕਾਇਦਾ ਜਾਣੀ ਕਿ ਆਪਣੇ ਜਨਮ ਦਿਨ ਦੀਆਂ ਪਾਰਟੀਆਂ ਔਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਛੋਟੇ ਪ੍ਰੋਗਰਾਮ ਨੇ, ਸਾਰੇ ਕਲੱਬ 'ਚ ਹੋ ਰਹੇ ਨੇ ਔਰ ਬਹੁਤ ਹੀ ਅੱਛੇ ਤਰੀਕੇ ਨਾਲ ਜਿਹੜਾ ਪ੍ਰਬੰਧ ਚੱਲ ਰਿਹਾ ਵਾ।
ਅੱਜ ਅਠਾਈ ਅਗਸਤ ਦੋ ਹਜ਼ਾਰ ਪੱਚੀ, ਇੱਕ ਸਾਲ ਪੂਰਾ ਹੋਣ ਤੇ ਮੈਂ ਆਪਣੇ ਸਾਰੇ ਸਮੂਹ ਮੈਂਬਰਾਂ ਦਾ, ਜਿਨ੍ਹਾਂ ਨੇ ਮੇਰਾ ਬਹੁਤ ਸਾਥ ਦਿੱਤਾ, ਮਾਨਯੋਗ ਐਮਐਲਏ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਜੀ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ, ਤੇ ਯਸ਼ਪਾਲ ਚੌਹਾਨ ਜੀ, ਜਿਹੜੇ ਇੰਪਰੂਵਮੈਂਟ ਟਰਸਟ ਚੇਅਰਮੈਨ ਨੇ, ਜਿਨ੍ਹਾਂ ਨੇ ਮੈਨੂੰ ਰਿਕਮੈਂਡ ਕਰਕੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ। ਮੈਂ ਸਭ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਕਿ ਮੇਰੇ ਤੇ ਇਹਨਾਂ ਵਿਸ਼ਵਾਸ ਜਤਾਇਆ ਤੇ ਮੈਂ ਉਹਨਾਂ ਦਾ ਵਿਸ਼ਵਾਸ ਪੂਰਾ ਕਰਨ ਦੇ ਵਿੱਚ ਪੂਰੀ ਕੋਸ਼ਿਸ਼ ਕੀਤੀ ਵੀ ਹੈ ਤੇ ਕਰਦਾ ਰਹਾਂਗਾ। ਐਮਐਲਏ ਸਾਹਿਬ ਦੀ ਇੱਕ ਸੋਚ ਸੀ ਕਿ ਬਟਾਲਾ ਕਲੱਬ ਨੂੰ ਇੱਕ ਫੈਮਿਲੀ ਕਲੱਬ ਬਣਾਉਣਾ ਹੈ, ਜਿਹਦੇ ਵਿੱਚ ਅਸੀਂ ਸਾਰੀ ਟੀਮ ਨੇ ਮਿਲ ਕੇ ਕੋਸ਼ਿਸ਼ ਕੀਤੀ। ਯਸ਼ਪਾਲ ਚੌਹਾਨ ਜੀ, ਜਿਹੜੇ ਮੇਰੇ ਵੱਡੇ ਭਰਾ ਨੇ, ਜੋ ਸਾਡੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ, ਬਟਾਲਾ ਕਲੱਬ ਦੇ ਵੀ ਟਰਸਟ ਦੇ ਚੇਅਰਮੈਨ ਨੇ ਬਟਾਲਾ ਦੇ, ਤੇ ਹਰਮੰਤ ਮਹਾਜਨ ਜੀ ਜਿਹੜੇ ਸੈਕਟਰੀ ਨੇ ਮੇਰੇ ਨਾਲ ਕਲੱਬ ਦੇ ਵਿੱਚ, ਪੁਨੀਤ ਬਾਂਸਲ ਜੋ ਫਾਈਨੈਂਸ਼ੀਅਲ ਸੈਕਟਰੀ ਹੈ, ਇਹ ਸਾਰੀ ਟੀਮ ਨਾਲ ਜੋ ਹੋਰ ਮੈਂਬਰਸ ਨੇ ਮਿਲ ਕੇ ਸਾਰੀ ਕਲੱਬ ਦੀ ਦੇਖ ਰੇਖ ਕੀਤੀ ਹੈ। ਜਿਹਦੇ ਵਿੱਚ ਨਵੀਂ ਡਿਵੈਲਪਮੈਂਟ ਇਹ ਕੀਤੀ ਹੈ ਕਿ ਜਿਹਦੇ ਵਿੱਚ ਇੱਕ ਨਵੇਂ ਰੂਮ ਬਣਾਏ ਨੇ, ਡਿਵੈਲਪ ਕੀਤੇ ਨੇ, ਜਿਹੜੇ ਪੁਰਾਣੇ ਹੀ ਸੀ ਪਰ ਉਹਨਾਂ ਨੂੰ ਚੇਂਜ ਕਰਕੇ ਸਾਰਾ ਨਵੀਂ ਇਨਫਰਾਸਟ੍ਰਕਚਰ ਕੀਤਾ ਹੈ। ਇੱਕ ਬਾਹਰ ਵੈਲਵਟ ਲਾਉਂਜ ਨਵਾਂ ਤਿਆਰ ਕੀਤਾ, ਜੋ ਹੀ ਸਟਾਰਟਿੰਗ ਦੇ ਵਿੱਚ ਹੀ ਇੱਕ ਡੇਢ ਮਹੀਨੇ ਦੇ ਵਿੱਚ ਹੀ ਤਿਆਰ ਕੀਤਾ ਸੀ, ਜਿਸ 'ਚ ਚਾਲੀ ਮੈਂਬਰਸ ਦੀ ਕਪੈਸਿਟੀ ਹੈ। ਇੱਕ ਨਵਾਂ ਪਰਲ ਰੂਮ ਬਣਾਇਆ, ਇੱਕ ਗੋਲਡ ਰੂਮ ਬਣਾਇਆ, ਨਾਲ ਇੱਕ ਗਾਰਡਨ ਕੈਫੇ ਬਣਾਇਆ, ਜਿਸ 'ਚ ਬਹਿਣ ਦੀ ਕਪੈਸਿਟੀ ਹਰ ਜਗ੍ਹਾ ਪੰਦਰਾਂ ਦੀ, ਵੀਹ ਦੀ, ਪੱਚੀ ਦੀ, ਮਤਲਬ ਜਿੰਨਾ ਸੌ ਮੈਂਬਰ ਦੀ ਐਕਸਟਰਾ ਕਪੈਸਿਟੀ ਕਲੱਬ ਦੇ ਵਿੱਚ ਬਣੀ ਹੈ। ਇਸ ਦੇ ਨਾਲ ਹੀ ਕਲੱਬ ਦੇ ਵਿੱਚ ਹੁਣ ਫੈਮਲੀਜ਼ ਆਉਂਦੀਆਂ, ਲੇਡੀਜ਼ ਕਿੱਟੀਜ਼ ਹੁੰਦੀਆਂ, ਇਹ ਤੀਜਾਂ ਦੇ ਫੰਕਸ਼ਨ ਦੇ ਵਿੱਚ ਤਿੰਨ ਚਾਰ ਫੰਕਸ਼ਨ ਇੱਥੇ ਹੋਏ ਨੇ, ਜਿਹੜੀ ਇੱਕ ਬੜੀ ਵੱਡੀ ਗੱਲ ਹੈ ਬਟਾਲਾ ਕਲੱਬ ਵਾਸਤੇ, ਬਟਾਲੇ ਵਾਸਤੇ। ਜਿਹੜੇ ਇੱਥੇ ਕੋ- ਅੱਜ ਪਹਿਲਾਂ ਕੋਈ ਇੱਥੇ ਜੈਂਟਲ ਪਰਸਨ ਨਹੀਂ ਸੀ ਆਉਂਦਾ, ਹੁਣ ਫੈਮਲੀਜ਼ ਆਉਂਦੀਆਂ। ਤੇ ਇਹ ਸਾਰਾ ਸਾਡੀ ਸਾਰੀ ਟੀਮ ਨੇ ਮਿਲ ਕੇ ਸਾਰਾ ਸਹਿਯੋਗ ਕੀਤਾ। ਕੈਟਰਰ ਸਾਡੇ ਅੰਮ੍ਰਿਤਸਰ ਤੋਂ ਨੇ, ਜਿਹੜਾ ਬੜਾ ਅੱਛਾ ਫੂਡ ਹੈ। ਤੇ ਬਹੁਤ ਜਲਦੀ ਇੱਥੇ ਹੋਰ ਵੀ ਇਨਫਰਾਸਟ੍ਰਕਚਰ ਚੇਂਜ ਹੋ ਰਿਹਾ, ਜਿਸ ਤਰ੍ਹਾਂ ਚ ਬਾਰ ਆਉਣ ਦੀ ਪਲੈਨਿੰਗ ਕਰ ਰਹੇ ਹਾਂ। ਤੇ ਲੀਜ਼ ਅੱਜ ਤੱਕ ਇਹਦੀ ਲੀਜ਼ ਬੜੀ ਦੇਰ ਦੀ ਸੋਲਾਂ ਸਾਲ ਤੋਂ ਪੈਂਡਿੰਗ ਸੀ, ਜਿਹੜੀ ਸਾਡੀ ਇੱਕ ਅੱਧੇ ਦਿਨ ਚ ਫਾਈਨਲ ਹੋ ਰਹੀ ਹੈ। ਟੋਟਲ ਡਿਊਜ਼ ਜਿਹੜੇ ਕਲੱਬ ਦੇ ਦੇਣ ਵਾਲੇ ਸੀ, ਉਹ ਅਸੀਂ ਕਲੀਅਰ ਕੀਤੇ ਆ, ਜੋ ਬਾਈ ਤੋਂ ਬਾਅਦ ਦਿੱਤੇ ਨਹੀਂ ਸੀ ਹੋਏ। ਤੇ ਮੈਂ ਸਾਰੀ ਆਪਣੀ ਟੀਮ ਦਾ, ਜਿਹੜੇ ਮੇਰੇ ਨਾਲ ਨਵੇਂ ਮੈਂਬਰਸ ਆਏ ਨੇ, ਉਹਨਾਂ ਦੇ ਸਹਿਯੋਗ ਨਾਲ ਤੇ ਸਭ ਨੇ ਡਿਊਜ਼ ਆਪਣੇ ਕਲੀਅਰ ਕੀਤੇ ਨੇ, ਤੇ ਉਹ ਸਾਰੇ ਉਹ- ਉਹਨਾਂ ਪੈਸਿਆਂ ਨਾਲ ਹੀ ਸਾਰਾ ਸਿਸਟਮ ਸਾਰਾ ਚਲਾਇਆ ਹੈ। ਮੈਂ ਸਭ ਦਾ ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ ਕਰਦਾ।
ਅੱਜ ਅਠਾਈ ਅਗਸਤ ਨੂੰ ਬਟਾਲਾ ਕਲੱਬ ਜਿਹੜੀ ਆ ਉਹ ਆਪਣੀ ਪਹਿਲੀ ਸਾਲਗਿਰਾ ਮਨਾ ਲਈ ਹੈ, ਜਦੋਂ ਕਿ ਇਹ ਮਤਲਬ ਕਾਰੋਬਾਰ ਜਿਹੜਾ ਅਮਨਸ਼ੇਰ ਸਿੰਘ ਸ਼ੈਰੀ ਕਲਸੀ, ਜਿਹੜੇ ਸਾਡੇ ਬਹੁਤ ਅੱਛੇ ਐਨਰਜੈਟਿਕ ਐਮ ਐਲ ਏ ਨੇ, ਔਰ ਉਹਨਾਂ ਦੀ ਦੇਖ ਰੇਖ ਦੇ ਵਿੱਚ, ਚੌਹਾਨ ਸਾਹਿਬ ਦੀ ਦੇਖ ਰੇਖ ਦੇ ਵਿੱਚ ਅ, ਰਜੀਵ ਵਿਰਕ ਜੀ ਨੂੰ ਉਸ ਵੇਲੇ ਜਨਰਲ ਸੈਕਟਰੀ ਦੀ ਪਦਭਾਰ ਸੰਭਾਲਿਆ ਗਿਆ, ਜਦੋਂ ਕਿ ਕਲੱਬ ਦਾ ਕੋਈ ਵਜੂਦ ਨਹੀਂ ਸੀ, ਬਹੁਤ ਖਿੱਲਰ ਪਿੱਲਰ ਹੋਇਆ ਦਾ ਸੀ ਕੰਮ। ਇਹਨਾਂ ਨੇ ਇੱਕ ਸਾਲ ਦੇ ਵਿੱਚ ਆਪਣੇ ਲੀਡਰਸ ਕਲਸੀ ਜੀ ਦੀ ਔਰ ਚੌਹਾਨ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਆਪਣੀ ਟੀਮ ਨੂੰ ਨਾਲ ਲੈ ਕੇ ਐਸਾ ਇੱਕ ਕੰਮ ਕਰਕੇ ਦੱਸਿਆ ਕਿ ਜਿਹੜੇ ਸਾਡੇ ਵਿਰੋਧੀ ਸੀ ਉਸ ਵੇਲੇ ਕਹਿੰਦੇ ਵੀ ਇਹਨਾਂ ਕੋਲ ਕੁਛ ਨਹੀਂ ਹੋਣਾ, ਕਲੱਬ ਨੂੰ ਇੱਕ ਐਸੇ ਮੁਕਾਮ ਤੇ ਲਿਆ ਕੇ ਪਹੁੰਚਾਤਾ ਕਿ ਹਰ ਬੰਦਾ ਦਵੇ ਲਫ਼ਜ਼ੀ ਬਹੁਤ ਤਾਰੀਫ ਕਰਦਾ ਵਿਰਕ ਸਾਹਿਬ ਦੀ ਪੇਕੇ ਨਾਲ ਦਾ। ਇਹਨਾਂ ਨੇ ਕੋਈ ਕਰਕੇ ਦੱਸਿਆ ਕਲੱਬ ਦੇ ਵਿੱਚ ਕਿਸ ਤਰ੍ਹਾਂ ਕਲੱਬ ਦੇ ਸਾਰੇ ਕਮਰੇ ਨਵੇਂ ਕੀਤੇ ਆ ਜਾਂ ਜੋ ਹਾਲ ਬਾਹਰ ਬਣਿਆ ਉਸ ਨੂੰ ਬਣਾਇਆ, ਕਲੱਬ ਦੇ ਮਿਆਰ ਨੂੰ ਚੁੱਕਿਆ ਵਾ। ਔਰ ਇਹਨਾਂ ਦੀ ਇਹ ਅਸੀਂ ਟੀਮ ਆ, ਮੈਂ ਇਹਨਾਂ ਦਾ ਸੈਕਟਰੀ ਆ। ਮੇਰੀ ਅੱਗੇ ਤੋਂ ਵੀ ਜੋ ਇਹ ਡਿਊਟੀ ਲਾਉਣਗੇ, ਜਿਸ ਤਰ੍ਹਾਂ ਕਿ ਸਾਡੇ ਬਹੁਤ ਹੀ ਐਨਰਜੈਟਿਕ ਐਮ ਐਲ ਏ ਸ਼੍ਰੀ ਅਮਨਸ਼ੇਰ ਸਿੰਘ ਜੀ ਸ਼ੈਰੀ ਕਲਸੀ ਜੀ, ਸਾਡੇ ਯਸ਼ਪਾਲ ਚੌਹਾਨ ਜੀ ਜੋ ਕਿ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ, ਔਰ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਡੀ ਇਹ ਡਿਊਟੀ ਲਾਉਣਗੇ ਅਸੀਂ ਇਹਨਾਂ ਦੇ ਨਾਲ ਸਮਰਪਿਤ ਹਾਂ। ਔਰ ਮੈਂ ਕਾਮਨਾ ਕਰਨਾ ਕਿ ਜਿਸ ਤਰੀਕੇ ਵਿਰਕ ਸਾਹਿਬ ਨੇ ਕੰਮ ਕੀਤਾ, ਅਗਲੇ ਸਾਲ ਇਸ ਤੋਂ ਹੋਰ ਵਧੀਆ ਕੰਮ ਕਰਕੇ ਇਹਨਾਂ ਦੀ ਰਹਿਨੁਮਾਈ 'ਚ ਸਾਡੀ ਟੀਮ ਦੱਸੇਗੀ। ਧੰਨਵਾਦ ਔਰ ਬਾਬਾ ਜੀ ਦੇ ਵਿਆਹ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ।